ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਜੀ ਤੁਹਾਡਾ ਮੇਰੇ ਚੈਨਲ 'ਚ। ਉਮੀਦ ਕਰਦੀ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਤੰਦਰੁਸਤ ਹੋਵੋਗੇ। ਵੀਡੀਓ ਸ਼ੁਰੂ ਕਰਨ ਲੱਗੀ ਹਾਂ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜਿਹੜੇ ਮੇਰੇ ਚੈਨਲ ਤੇ ਨਵੇਂ ਹੋ, ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੀ। ਵੀਡੀਓ ਦੇਖ ਕੇ ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਓ। ਇਹ ਦਿਨ ਹੈਗਾ ਐਤਵਾਰ ਦਾ, ਸ਼ਾਮ ਦੇ ਪੰਜ ਵਜੇ ਦਾ ਟਾਈਮ ਹੈ ਇਹ। ਅੱਜ ਮੈਂ ਸਵੇਰ ਤੋਂ ਕੋਈ ਵਲੋਗ ਨਹੀਂ ਬਣਾਇਆ ਸੀਗਾ, ਅੰਦਰ ਹੀ ਬੈਠੇ ਸੀਗੇ ਬਸ। ਠੰਡ ਹੁੰਦੀ ਹੈਗੀ, ਕੰਮ ਕਰਕੇ ਅੰਦਰ ਬੈਠ ਜਾਂਦੇ ਹਾਂ। ਅੰਦਰ ਜੇ ਕੋਈ ਮਾੜਾ ਮੋਟਾ ਮਸ਼ੀਨ ਦਾ ਜਾਂ ਤਰਪਾਈ ਦਾ ਕੰਮ ਹੁੰਦਾ, ਮੈਂ ਉਹ ਕਰ ਲੈਂਦੀ ਹੈਗੀ, ਕੋਈ ਸੂਈ ਸਿਲਾਈ ਵਾਲਾ, ਨਹੀਂ ਹੋਰ ਕੋਈ ਕੰਮ ਨਹੀਂ ਹੁੰਦਾ। ਹੁਣ ਤਾਂ ਠੰਡ ਜ਼ਿਆਦਾ ਹੋ ਗਈ, ਬਿਸਤਰਿਆਂ 'ਚ ਹੀ ਦਿਲ ਲੰਘਦਾ ਗਾ। ਸਵੇਰੇ ਫਿਰ ਕਿਸੇ ਕੰਮ ਦੀ ਵੀਡੀਓ ਮੈਂ ਨਹੀਂ ਬਣਾਈ, ਫਿਰ ਰੋਜ਼ ਉਹੀ ਕੰਮ ਹੁੰਦੇ ਨੇ ਆਪਣੇ, ਰੋਜ਼ ਰੋਜ਼ ਉਹੀ ਵੀ ਦਿਖਾਏ ਜਾਂਦੇ। ਫਿਰ ਸ਼ਾਮ ਜੇ ਨੂੰ ਮੈਨੂੰ ਐ ਹੋ ਗਿਆ, ਮੈਂ ਕਿਹਾ ਵੀ ਅੱਜ ਕੋਈ ਵਲੋਗ ਨਹੀਂ ਬਣਾਇਆ ਹੈਗਾ, ਮੈਂ ਚੱਲ ਹੁਣ ਕੈਮਰਾ ਲਾ ਲੈਂਦੇ। ਬਸ ਐਂ ਹੁੰਦਾ ਘੋਲ ਜੀ, ਇੱਕ ਵਾਰੀ ਕੈਮਰਾ ਲਾ ਲਈਏ ਤਾਂ ਬਣ ਜਾਂਦੀ ਹੈਗੀ ਵੀਡੀਓ। ਇਹ ਮੈਂ ਸ਼ਾਮ ਨੂੰ ਨਾ ਗੋਹੇ ਦਾ ਬੱਠਲ ਭਰ ਕੇ ਸਿੱਟ ਕੇ ਆਈ ਸੀਗੀ। ਬਸ ਮੈਂ ਸਾਢੇ ਕੁ ਚਾਰ ਹੀ ਨਿਕਲੀ ਸੀ ਅੰਦਰੋਂ, ਚਾਲੇ ਭਾਂਡੇ ਮਾਂਜੇ ਮੈਂ। ਬਸ ਹੱਥ ਵਾਲੇ ਕੰਮ ਥੋੜ੍ਹੀ ਸੀਗੇ ਅੱਜ ਆਪਣੇ। ਸਬਜ਼ੀ ਅੱਜ ਕੋਈ ਬਣਾਈ ਨਹੀਂ ਸੀ ਮੈਂ, ਅਤੇ ਆਪਣੇ ਕੋਲ ਥੋੜ੍ਹੀ ਜਿਹੀ ਗਾਜਰਾਂ ਦੀ ਸਬਜ਼ੀ ਪਈ ਸੀ ਸਾਡੇ ਜੋਗਰੀ। ਫਿਰ ਇਹ ਮੇਰੀ ਨਣਦ ਆਈ ਹੋਈ ਹੈਗੀ ਉੱਧਰ, ਇਹ ਉੱਧਰੋਂ ਲੈ ਕੇ ਆਈ ਸੀਗੀ ਦਾਲ, ਮੂੰਗੀ ਦੀ ਬਣਾਈ ਸੀ ਇਹਨਾਂ ਨੇ। ਫਿਰ ਇਹ ਕਹਿੰਦੀ ਚੱਲ ਵੀ ਮੈਂ ਫੜਾਉਣ ਆ ਗਈ, ਤੁਸੀਂ ਬਣਾਈ ਨਹੀਂ ਹੈਗੀ। ਫਿਰ ਮੈਂ ਕਿਹਾ ਚੱਲ ਮੂੰਗੀ ਦੀ ਖਾ ਲਾਂਗੇ ਅੱਜ, ਹੁਣ ਤਾਂ ਸਾਡੇ ਕੋਲ ਗਾਜਰਾਂ ਦੀ ਸਬਜ਼ੀ ਪਈ ਸੀ। ਇਹ ਸੂਟ ਦੀਆਂ ਗੱਲਾਂ ਕਰਦੀ ਸੀਗੀ, ਸੂਟ ਸਿਲਾਈ ਕਰਦੀ ਸੀ ਆਪਦਾ। ਅਤੇ ਇਹ ਮੁੰਡਾ ਗਾ ਇਹਦਾ। ਇਹ ਮੈਂ ਸਿੱਟਿਆ ਹੀ ਸੀ ਗੋਹੇ ਦਾ ਬੱਠਲ। ਬਸ ਹੁਣ ਆਪਾਂ ਇੱਥੇ ਸੁੱਕ ਸੱਕ ਖੰਡਾ ਦਾਂਗੇ। ਦਿਨੇ ਤਾਂ ਕੇਰਾਂ ਇਕੱਠੀ ਕਰ ਦਿੰਦੇ ਹੁੰਦੇ ਹੈਗੇ ਸੰਭਰ ਕੇ, ਫਿਰ ਸਾਰਾ ਦਿਨ ਬਾਹਲਾ ਗਿੱਲਾ ਜਿਹਾ ਕਰੀ ਜਾਂਦੀਆਂ ਰਹਿੰਦੇ ਨੇ। ਤੂੜੀ ਖੰਡਾਈ ਹੋਈ ਵੀ ਗਿੱਲੀ ਕਰ ਦਿੰਦੀਆਂ ਨੇ ਪਸ਼ੂ। ਕੁਛ ਅੱਜ ਥੋੜ੍ਹਾ ਜਿਹਾ ਫਰਕ ਸੀ ਮੌਸਮ ਦਾ, ਠੰਡ ਘੱਟ ਸੀਗੀ ਦਿਨੇ। ਅਤੇ ਮੈਂ ਇਹਨੂੰ ਕਹੀ ਜਾਂਦੀ ਸੀ, ਮੈਂ ਕਿਹਾ ਤੂੰ ਵੀ ਬਹਿੰਦੀ ਨਹੀਂ ਹੁਣ, ਵੀ ਫਿਰ ਤਾਂ ਮੈਂ ਨਾ ਪਸ਼ੂਆਂ ਕੰਨੀ ਜਾਵਾਂ ਉੱਧਰ। ਉਹ ਕਹਿੰਦੀ ਵੀ ਮੈਂ ਹੁਣ ਨਹੀਂ ਬਹਿੰਦੀ, ਅਸੀਂ ਸ਼ਾਮ ਨੂੰ ਆਵਾਂਗੇ। ਅਤੇ ਇੱਥੇ ਖੰਡਾਤੀ ਸੀਗੀ ਆਪਾਂ ਸੁੱਕ, ਸੁੱਕਾ ਕਰਤਾ ਸੀਗਾ ਇਹਨਾਂ ਥੱਲੇ।
ਬਸ ਸ਼ਾਮ ਨੂੰ ਜਦੋਂ ਰੱਜ ਲੈਂਦੀਆਂ ਨੇਗੀਆਂ, ਫਿਰ ਜਿੰਨਾ ਚਿਰ ਥੱਲੇ ਨਾ ਤੂੜੀ ਜਿਹੀ ਨਹੀਂ ਖਿੰਡਦੀ, ਫਿਰ ਬਹਿੰਦੀਆਂ ਨਹੀਂ, ਠੰਡ ਜਿਹੀ ਲੱਗਦੀ ਹੈਗੀ। ਠੰਡ ਸ਼ਾਮ ਨੂੰ ਵੱਧ ਹੋ ਜਾਂਦੀ ਆ।
ਬੱਦਲਵਾਈ ਫੇਰ ਹੋ ਗਈ ਹੈ ਨਾ ਹੁਣ। ਬੱਦਲਵਾਈ ਜੀ ਮੈਂ ਤਾਂ ਇਧਰੋਂ ਹੀ ਫੇਰ ਉੱਠ ਕੇ ਚੱਲ ਨਾਲ ਆਪਾਂ ਨੂੰ ਮਿਲ ਗਈ। ਮੈਂ ਤਾਂ ਵਧੀਆ ਅੱਛਾ ਜਿਹਾ ਲੱਗਿਆ ਹਨਾ। ਰਾਤ ਚੱਲ ਸੀ ਤੇਰੇ ਤਾਂ।
ਸਵਾ ਛੇ ਦਾ ਟਾਈਮ ਹੋ ਗਿਆ। ਹੁਣ ਰੋਟੀ ਬਣਾ ਲਈ, ਰੋਟੀ ਬਣਾ ਕੇ ਡੱਬੇ 'ਚ ਪਾਤੀ ਮੈਂ, ਖਾਧੀ ਨਹੀਂ ਅਸੀਂ ਹੈਗੇ ਹਜੇ। ਮੈਂ ਚੱਲ ਮੈਂ ਦੁੱਧ ਗਰਮ ਵੀ ਕਰ ਲਾਂ। ਫਿਰ ਰੱਖ ਦਈਏ ਫਰਿੱਜ 'ਚ, ਇੱਧਰ ਕੈਮਰਾ ਲੱਗਿਆ ਹੋਇਆ। ਇਹ ਥੋੜ੍ਹੀ ਜਿਹੀ ਮੈਂ ਦਹੀਂ ਜਮਾ ਦੂੰਗੀ, ਕੁਛ ਆਪਾਂ ਪੀਣ ਨੂੰ ਗਰਮ ਕਰ ਲਾਂਗੇ ਦੁੱਧ। ਪੀਣ ਨੂੰ ਕਰਾਂਗੇ ਕਿ ਦੁੱਧ ਮੈਂ ਨਾ ਇਹ ਪਤੀਲੀ ਮੈਨੂੰ ਫਿਰ ਵਿਹਲੀ ਕਰਨੀ ਪੈਂਦੀ ਹੈ ਜੀ, ਮਾਂਜਦੀ ਹੁੰਦੀ ਹੈ ਸਵੇ ਸ਼ਾਮ ਨੂੰ, ਸਵੇਰੇ ਫਿਰ ਇਹ 'ਚ ਦੁੱਧ ਨੂੰ ਬਾਲੀ ਦਵਾਉਣੀ ਹੁੰਦੀ ਹੈ ਮੈਂ। ਇਹ ਲੁੱਚੜ ਜੂਗਾ
ਮੈਂ ਨੌ ਦਾ ਲਿਖਿਆ ਤਾਂ ਲਿਆ।
ਹੈ।
ਉਹਨਾਂ ਨੇ ਕਹਿੰਦਾ ਉਹਨੂੰ ਪਹਿਲਾਂ ਉਹਨੂੰ ਆ ਹੁਣ ਕੱਲੇ ਕਿਹੜਾ ਕਹਿੰਦਾ ਵੱਡਾ ਛੋਟਾ ਮੁੰਡਾ ਕਿਹੜਾ।
ਸਾਈਡਾਂ ਤੇ ਨਾ ਮਲਾਈ ਜੀ ਜੰਮ ਜਾਂਦੀ ਹੈ, ਇਹਨੂੰ ਗਰਮ ਦੁੱਧ ਪਾ ਕੇ ਲਾ ਦੂੰਗੀ ਮੈਂ। ਇਹ ਹੋ ਜੂਗਾ ਪੀਣ ਵਾਲਾ ਦੁੱਧ, ਇਹ 'ਚ ਫਿਰ ਜਾਗ ਪਾਉਂਗੀ। ਲਓ ਜੀ, ਟਾਈਮ ਹੋ ਗਿਆ ਸਵਾ ਛੇ ਦਾ, ਵੀਹ ਕੁ ਮਿੰਟ ਹੋ ਗਏ। ਰੋਟੀ ਮੈਂ ਬਣਾ ਲਈ, ਹੁਣ ਆਪਾਂ ਮੱਝਾਂ ਵਾਲੀ ਪੱਲੀ ਛੱਡਾਂਗੇ। ਲਾਈਟ ਨਹੀਂ ਲਾਈ ਬਾਹਰਲੀ, ਇਹ ਸਾਨੂੰ ਲੋੜ ਨਹੀਂ ਪੈਂਦੀ ਹੈਗੀ ਬਾਹਲਾ ਲਾਈਟ ਲਾਉਣ ਦੀ। ਬਰਾਂਡੇ 'ਚ ਲੱਗੀ ਹੁੰਦੀ ਹੈ ਇੱਕ ਲਾਈਟ ਆਪਣੀ ਇੱਧਰ, ਅਤੇ ਫਿਰ ਆਪਣੀ ਵਿਹੜੇ ਵਾਲੀ ਤੇ ਮੈਂ ਹੁਣ ਲਾਈ ਹੈਗੀ, ਲੋੜ ਨਹੀਂ ਪੈਂਦੀ ਹੈਗੀ ਆਪਾਂ ਨੂੰ ਵਿਹੜੇ ਵਾਲੀ ਲਾਈਟ ਲਾਉਣ ਦੀ। ਮੱਝਾਂ ਬੈਠੀਆਂ ਨੇ, ਜਦੋਂ ਨਾ ਸੁੱਕ ਖੰਡਿਆ ਦਿੰਦੇ ਹੈਗੇ, ਆਰਾਮਦਾਰੀ ਨਾਲ ਬਹਿ ਜਾਂਦੀਆਂ ਨੇ ਫਿਰ ਤਾਂ ਵਿਚਾਰੀਆਂ। ਇਹਨਾਂ ਨੂੰ ਵੀ ਬਹੁਤ ਔਖਾ ਗਾ ਠੰਡ 'ਚ, ਨਾ ਬੋਲ ਕੇ ਸੁਣਾਉਣ ਜੋਗਰੀਆਂ ਇਹ। ਰੱਜੀਆਂ ਨੇ ਹੁਣ ਤਾਂ ਗਾਲਾਂ ਕਰੀ ਜਾਂਦੀਆਂ ਨੇਗੀਆਂ। ਥੋੜ੍ਹੇ ਥੋੜ੍ਹੇ ਕੱਖ ਆਪਣੇ ਖੁਰਲੀਆਂ 'ਚ ਵੀ ਹੁੰਦੇ, ਰਾਤ ਨੂੰ ਉੱਠ ਕੇ ਖਾ ਲੈਂਦੀਆਂ ਨੇ। ਆਹ ਹੇਠਾਂ ਥੋੜ੍ਹੀ ਜਿਹੀ ਨਾ ਪੱਲੀ ਤੇ ਉੱਚੀ ਰੱਖਦੀ ਆ, ਹੱਥੋਂ ਦੇਖੀ ਕੱਟੇ ਨੂੰ ਠੰਡ ਆਉਂਦੀ ਆ। ਕੌਣ ਬੋਲੀ ਜਾਂਦਾ? ਆਹ ਕੀ ਕਰਦੇ ਨੇ ਇਹ?
ਹਵਾ ਮਾੜੀ ਮਾੜੀ ਖਾਣੀ ਚਾਹੀਦੀ।
ਹੈਂ,
ਥੋੜੀ ਖਾਣੀ ਤਾਂ ਹਵਾ ਬੜੀ।
ਕੀ ਕਰਦੇ ਨੇ? ਜੱਸ ਇੱਟਾਂ ਲੈ ਨੇ। ਇਹ ਛੱਡਤੀ ਪੱਲੀ ਆਪਾਂ, ਮੱਝਾਂ ਦਾ ਕੰਮ ਤਾਂ ਨਿਬੜ ਗਿਆ। ਬਸ ਆਪਾਂ ਕਿਹੜਾ ਅੰਦਰ ਬੰਨੀਆਂ ਹੁੰਦੀਆਂ ਨੇ, ਅੰਦਰ ਹੀ ਹੁੰਦੀਆਂ ਨੇ ਮੱਝਾਂ ਤਾਂ ਆਪਣੀਆਂ ਤਾਂ। ਆਹ ਵੀ ਇੱਟ ਸਮਾਰ ਕੇ ਟਿਕਦੀ ਨਹੀਂ ਮੈਨੂੰ ਲੱਗਦਾ ਕਿ ਟਿਕ ਜਾਂਦੀ ਹੈ, ਟਿਕਦੀ ਆ ਨਾ। ਜਦੋਂ ਆਪਾਂ ਪਰੇ ਨੂੰ ਹਟਾ ਕੇ ਧਰਦੇ ਉਦੋਂ ਨਹੀਂ ਇਹ ਇੱਟ ਸਹੀ ਟਿਕਦੀ ਹੈ ਨਾ ਸਵੇਰੇ।
ਆਪ ਦਾ ਸ਼ੁਕਰ ਹੈ, ਸਾਰਾ ਕੁਝ ਵਧੀਆ।
ਲਾਈਟ ਨਹੀਂ ਅਸੀਂ ਮੱਝਾਂ ਨਹੀਂ ਬੰਦ ਕਰਦੇ ਹੁੰਦੇ, ਨਾਲੇ ਤਾਂ ਫਿਰ ਦੀਂਦੇ ਰਹਿੰਦੇ ਨੇ ਪਸ਼ੂ ਜਦੋਂ ਕੋਈ ਖੁੱਲ੍ਹ ਖੱਲ ਜੇ, ਅਤੇ ਨਾਲੇ ਫਿਰ ਨਿੱਘ ਰਹਿੰਦੀ ਹੈਗੀ ਲਾਈਟ ਦੀ ਤਾਂ। ਚਲੋ ਜੀ, ਹੁਣ ਖਾਵਾਂਗੇ ਰੋਟੀ। ਲਓ ਜੀ, ਰੋਟੀ ਪਾਣੀ ਖਾਣ ਤੋਂ ਬਾਅਦ ਇੱਥੇ ਬਸ ਮੈਂ ਭਾਂਡੇ ਵੀ ਮਾਂਜਦੀ, ਸਾਰਾ ਕੰਮ ਨਿਬੇੜ ਲਿਆ ਸੀਗਾ ਆਪਾਂ ਰੋਟੀ ਵਾਲੇ ਭਾਂਡਿਆਂ ਦਾ ਵੀ। ਮੈਂ ਲੱਗ ਗਈ ਸੀਗੀ ਮ ਮੱਝ ਦੀ ਲੇਟੀ ਭਿਉਣ। ਬਸ ਇੱਥੇ ਮੇਰੇ ਕੰਮ ਸਾਰੇ ਨਿਬੜ ਗਏ ਸੀ। ਲੇਟੀ ਜਮਾਂ ਲਾਸਟ ਹੁੰਦਾ, ਲਾਸਟ 'ਤੇ ਭਿਉਣੀ ਹੁੰਦੀ ਹਾਂ ਮੈਂ। ਬਸ ਅੱਜ ਮੇਰਾ ਨਾ ਨਾ ਜੇ ਕਰਦੇ ਬਲੌਗ ਬਣ ਹੀ ਗਿਆ ਦਸ ਕੁ ਮਿੰਟ ਦਾ, ਸਾਢੇ ਕੁ ਦਸ ਮਿੰਟ ਦਾ ਬਲੌਗ ਬਣ ਗਿਆ। ਬਸ ਐਂ ਸੀਗਾ ਵੀ ਅੱਜ ਤਾਂ ਕੁਛ ਨਹੀਂ ਬਣਦਾ, ਬਣਾਇਆ ਨਹੀਂ ਹੈਗਾ, ਬਸ ਮੈਂ ਕੈਮਰਾ ਲਾ ਲਿਆ ਤਾਂ ਬਲੌਗ ਬਣ ਗਿਆ। ਅਤੇ ਜੇ ਘੋਲ ਹੁੰਦੀ ਹੈ, ਜੇ ਇੱਕ ਵਾਰੀ ਕੈਮਰਾ ਲਾ ਕੇ ਰੱਖ ਦਈਏ ਤਾਂ ਬਣ ਹੀ ਜਾਂਦਾ ਗਾ। ਬਸ ਕੁਛ ਦੋ ਚਾਰ ਮਿੰਟਾਂ ਦਾ ਕੋਈ ਕੰਮ, ਦੋ ਚਾਰ ਦਾ ਕੋਈ। ਬਸ ਛੋਟਾ ਜਿਹਾ ਬਲੌਗ ਅੱਜ ਆਪਣਾ, ਫੁੱਲ ਵਾਚ ਕਰਿਓ ਜੀ। ਸਬਸਕ੍ਰਾਈਬ ਜ਼ਰੂਰ ਕਰੋ ਜੀ ਚੈਨਲ ਨੂੰ, ਲਾਈਕ, ਸ਼ੇਅਰ ਅਤੇ ਕਮੈਂਟ ਜ਼ਰੂਰ ਕਰਿਆ ਕਰੋ। ਧੰਨਵਾਦ ਜੀ।